ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
Video's Alert ਦੇਖ ਰਹੇ ਸਾਰੇ ਦੋਸਤਾਂ ਦਾ ਬਹੁਤ-ਬਹੁਤ ਸਵਾਗਤ ਹੈ। ਤਾਂ ਦੋਸਤੋ, ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਕੈਰੋਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਘਰਿਆਲਾ ਤੇ ਚੋਹਲਾ ਸਾਹਿਬ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਘਰਿਆਲਾ ਦੀ ਟੀਮ, ਜਿਸ ਨੇ ਸਤਾਈ ਅੰਕ ਲਏ, ਤੇ ਸੈਕੰਡ ਰਹੀ ਚੋਹਲਾ ਸਾਹਿਬ ਦੀ ਟੀਮ, ਜਿਸ ਨੇ ਚੌਦਾਂ ਅੰਕ ਲਏ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਬਲਜੀਤ ਤੋਤਾ ਸਿੰਘ ਵਾਲਾ, ਜਿਸ ਨੇ ਸੱਤ ਰੇਡਾਂ ਪਾ ਕੇ ਛੇ ਅੰਕ ਲਏ। ਤੇ ਇਸ ਕੱਪ ਦਾ ਬੈਸਟ ਸਟਾਪਰ ਬਣਿਆ ਗੁਲਾਬਾ ਚੱਬਾ, ਜਿਸ ਨੇ ਪੰਜ ਜੱਫੇ ਲਾਏ। ਤੇ ਚੋਹਲਾ ਸਾਹਿਬ ਦੀ ਟੀਮ ਵਿੱਚ ਗੋਪੀ ਤੇਜਾ ਸਿੰਘ ਵਾਲਾ, ਸੋਢੀ ਰਤਨਗੜ੍ਹ, ਜਾਮਾ ਉੜਹੋ ਨੰਗਲ, ਲੱਡਾ ਬੇਰਕੇ, ਟੀਨਾ ਬੋਲੀਆਂ, ਸੁੱਖਾ ਨਿਰੰਜਨਪੁਰੀਆ, ਝੋਟਾ ਮਹਿੰਦੀ ਮਹਿੰਦੀਆਂ ਕਲਾਂ, ਗੁਲਜ਼ਾਰੀ ਚੱਕ ਖੇਡੇ। ਤੇ ਘਰਿਆਲਾ ਦੀ ਟੀਮ ਵਿੱਚ ਗੋਲੂ ਗ੍ਰਿਪ, ਚਮਕੌਰ ਰਾਜਕੇ, ਗੁਲਾਬਾ ਚੰਬੇ ਵਾਲਾ, ਬਲਜੀਤ ਤੋਤਾ ਸਿੰਘ ਵਾਲਾ, ਦੁੱਲਾ ਤੇ ਜੈਮਲ ਸੰਘਾ ਖੇਡੇ। ਤੇ ਅੱਜ ਦਾ ਦੂਜਾ ਕਬੱਡੀ ਕੱਪ ਨਾਨਕਸਰ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਭਗਵਾਨਪੁਰਾ ਤੇ ਫਗਵਾੜਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਭਗਵਾਨਪੁਰਾ ਦੀ ਟੀਮ, ਜਿਸ ਨੇ ਸਾਢੇ ਇਕੱਤੀ ਅੰਕ ਲਏ ਤੇ ਡੇਢ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਫਗਵਾੜਾ ਦੀ ਟੀਮ, ਜਿਸ ਨੇ ਅਠਾਰਾਂ ਅੰਕ ਲਏ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਮਨਜੋਤ ਮਾਛੀਵਾੜਾ, ਜਿਸ ਨੇ ਬਾਰਾਂ ਰੇਡਾਂ ਪਾ ਕੇ ਦਸ ਅੰਕ ਲਏ। ਤੇ ਇਸ ਕੱਪ ਦਾ ਬੈਸਟ ਸਟਾਪਰ ਬਣਿਆ ਨਿੱਕੂ ਕਲਿਆਣ, ਜਿਸ ਨੇ ਦਸ ਟੱਚ ਲੈ ਕੇ ਛੇ ਜੱਫੇ ਲਾਏ। ਤੇ ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗ ਭਗਵਾਨਪੁਰਾ ਦੀ ਟੀਮ ਵਿੱਚ ਗੁਰਲਾਲ ਸੋਹਲ, ਮਨਜੋਤ ਮਾਛੀਵਾੜਾ, ਰਾਜੂ ਕੋਟਲਾ ਭੜੀ, ਕਾਕਾ ਨਗਲਾ, ਕੁਲਦੀਪ ਸਕਾਰਮੰਚੀਆਂ, ਰਾਜਾ ਭੰਡੇਰੀ, ਬਿੱਟੂ ਪੁਰਹੀਰਾ, ਨਿੱਕੂ ਕਲਿਆਣ ਤੇ ਜੋਤ ਰਾਮਗੜ੍ਹ ਖੇਡੇ। ਤੇ ਸੁਖਚੈਨਿਆਣਾ ਕਬੱਡੀ ਕਲੱਬ ਫਗਵਾੜਾ ਦੀ ਟੀਮ ਵਿੱਚ ਏਕਮ ਹਠੂਰ, ਸਪਿੰਦਰ ਮਨਾਣਾ, ਨਹਿਲਾ ਜੋਗੇਵਾਲ, ਬਾਗੀ ਪਰਮਜੀਤਪੁਰਾ, ਜੱਗਾ ਭੂਸੇ, ਗੁਰਿੰਦਰ ਧਾਲੀਵਾਲ ਬੇਟ, ਰਾਜਾ ਭੰਡਾਲ ਦੋਨਾ ਤੇ ਕਾਕਾ ਅਮੀਤ ਸ਼ਾਹ ਖੇਡੇ। ਤੇ ਅੱਜ ਦਾ ਤੀਜਾ ਕਬੱਡੀ ਕੱਪ ਛਿੰਦੜ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸਰਹਾਲਾ ਰਣੂਆ ਤੇ ਸ਼ਾਹਕੋਟ ਲੋਇਨਸ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸਰਹਾਲਾ ਰਣੂਆ ਦੀ ਟੀਮ, ਜਿਸ ਨੇ ਉਨਤਾਲੀ ਅੰਕ ਲਏ ਤੇ ਡੇਢ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸ਼ਾਹਕੋਟ ਲੋਇਨਸ ਦੀ ਟੀਮ, ਜਿਸ ਨੇ ਸਾਢੇ ਇਕੱਤੀ ਅੰਕ ਲਏ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ।
ਇਸ ਕੱਪ ਦਾ ਬੈਸਟ ਰੇਡਰ ਬਣਿਆ ਬੰਟੀ ਟਿੱਬਾ, ਜਿਸ ਨੇ ਸਤਾਰਾਂ ਰੇਡਾਂ ਪਾ ਕੇ ਬਾਰਾਂ ਅੰਕ ਹਾਸਲ ਕੀਤੇ। ਤੇ ਇਸ ਕੱਪ ਦਾ ਬੈਸਟ ਸਟਾਪਰ ਨਿਕਲਿਆ ਖੁਸ਼ੀ ਦੁੱਗਾ, ਜਿਸ ਨੇ ਸੋਲਾਂ ਟੱਚ ਲੈ ਕੇ ਛੇ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਸਰਹਾਲਾ ਰਣੂਆਂ ਦੀ ਟੀਮ ਵਿੱਚ ਪਾਲਾ ਜਲਾਲਪੁਰ, ਹੁਸ਼ਿਆਰਾ ਬੋਪਰ, ਵਾਹਿਗੁਰੂ ਸੀਚੇਵਾਲ, ਬੁੱਗਾ ਮੱਲੀਆਂ, ਜੌਲ ਰਮੀਦੀ, ਦੁੱਲਾ ਬੱਗਾ ਪਿੰਡ, ਬੰਟੀ ਟਿੱਬਾ, ਪਿੰਕਾ ਜਰਗ ਤੇ ਰਮਣਾ ਮੱਲੀਆਂ ਖੇਡੇ। ਤੇ ਸ਼ਾਹਕੋਟ ਲੋਇਨਜ਼ ਦੀ ਟੀਮ ਵਿੱਚ ਸੰਦੀਪ ਲੁੱਦਰ, ਸੁਲਤਾਨ ਸ਼ਮਸਪੁਰ, ਪਾਲੀ ਫਤਿਹਗੜ੍ਹ ਚੰਨਾ, ਪਿੰਦੂ ਦਤਾਲ, ਦਲਵੀਰ ਮਨਾਣਾ, ਖੁਸ਼ੀ ਦੁੱਗਾ, ਸੰਦੀਪ ਨੰਗਲੰਬੀਆਂ, ਲੱਖਾ ਸਰਾਵਾਂ, ਸੀਪਾ ਥੰਡੇਵਾਲ ਤੇ ਫੂਲਾ ਸੂਸਕ ਖੇਡੇ। ਤੇ ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ ਤਾਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਨਾਲ ਹੀ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਲੈਣਾ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।